Dasuya ਦੇ ਬੱਸ ਸਟੈਂਡ ਤੇ ਇੱਕ ਬਜ਼ੁਰਗ ਔਰਤ ਦੇ 2 ਤੋਲੇ ਸੋਨੇ ਦਾ ਬ੍ਰੈਸਲੇਟ ਚੋਰੀ ਕਰਨ ਤੋਂ ਬਾਅਦ ਲੁਟੇਰੀ ਔਰਤਾਂ ਦਾ ਇੱਕ ਗੈਂਗ ਫਰਾਰ ਹੋ ਗਿਆ। ਅਰਬਨ ਸਟੇਟ ਜਲੰਧਰ ਦੀ ਰਹਿਣ ਵਾਲੀ ਬਜ਼ੁਰਗ ਔਰਤ ਹਰਬੰਸ ਕੌਰ ਨੇ ਪੁਲਿਸ ਨੂੰ ਦਿੱਤੀ ਜਾਣਕਾਰੀ ਵਿੱਚ ਦੱਸਿਆ ਹੈ ਕਿ ਉਹ ਸਵੇਰੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਜਲੰਧਰ ਤੋਂ Dasuya ਦੇ ਪਿੰਡ ਆਲਮਪੁਰ ਆਈ ਸੀ। ਦੁਪਹਿਰ ਦੇ ਸਮੇਂ ਜਦੋਂ ਉਹ ਜਲੰਧਰ ਨੂੰ ਆਪਣੇ ਘਰ ਜਾਣ ਲਈ Dasuya bus stand ਤੇ ਪਹੁੰਚੀ ਤਾਂ ਬੱਸ ਸਟੈਂਡ 'ਤੇ ਚੜ੍ਹਨ ਲੱਗੀ ਤਾਂ ਕੁਝ ਔਰਤਾਂ ਨੇ ਬੱਸ ਦੇ ਦਰਵਾਜ਼ੇ ਕੋਲ ਆ ਕੇ ਭੀੜ ਵਿੱਚ ਇਕੱਠੀਆਂ ਹੋ ਕੇ ਬੱਸ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਮੈਨੂੰ ਬੱਸ ਦੇ ਦਰਵਾਜ਼ੇ ਵਿੱਚੋਂ ਅੱਗੇ ਪਾਸੇ ਨੂੰ ਧੱਕਾ ਦੇ ਦਿੱਤਾ। ਉਸੇ ਵਕਤ ਮੈਨੂੰ ਬਾਂਹ ਦੇ ਉੱਤੇ ਕੁਝ ਮਹਿਸੂਸ ਹੋਇਆ। ਜਦੋਂ ਮੈਂ ਆਪਣੇ ਗੁੱਟ ਦੀ ਜਾਂਚ ਕੀਤੀ ਤਾਂ ਮੇਰਾ ਬ੍ਰੈਸਲੇਟ ਮੇਰੇ ਬਾਂਹ ਦੇ ਉੱਤੇ ਨਹੀਂ ਸੀ, ਜਿਸ ਤੋਂ ਬਾਅਦ ਮੈਂ ਰੌਲਾ ਪਾ ਦਿੱਤਾ। ਜਦੋਂ ਮੈਂ ਬੱਸ ਵਿੱਚੋਂ ਹੇਠਾਂ ਉਤਰੀ ਤਾਂ ਸਾਰੀਆਂ ਔਰਤਾਂ ਉਸ ਤੋਂ ਬਾਅਦ ਉੱਥੋਂ ਗਾਇਬ ਸਨ। ਮੈਂ ਇਹ ਸਾਰੀ ਜਾਣਕਾਰੀ ਬੱਸ ਅੱਡਾ ਇੰਚਾਰਜ ਨੂੰ ਦਿੱਤੀ ਤਾਂ ਬੱਸ ਅੱਡਾ ਇੰਚਾਰਜ ਨੇ ਵੀ ਉਹਨਾਂ ਦੀ ਭਾਲ ਕੀਤੀ। ਇਹ ਵੀ ਖੁਲਾਸਾ ਹੋਇਆ ਹੈ ਕਿ ਉਕਤ ਔਰਤਾਂ ਬ੍ਰੈਸਲੇਟ ਲਾਹ ਕੇ ਬੱਸ ਦੇ ਅੱਗੇ ਖੜੀ ਕਾਰ ਦੇ ਵਿੱਚ ਬਹਿ ਕੇ ਭੱਜ ਗਈਆਂ। ਔਰਤ ਵੱਲੋਂ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ Dasuya ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ, ਜਿੱਥੇ ਪੁਲਿਸ ਦੀ ਟੀਮ ਨੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਨਾਲ ਹੀ ਪੀੜਤ ਬਜ਼ੁਰਗ ਔਰਤ ਨੇ ਪੁਲਿਸ ਨੂੰ ਇਨਸਾਫ ਦੀ ਮੰਗ ਕੀਤੀ ਹੈ।
ਮਾਤਾ ਜੀ, ਕੀ ਨਾਮ ਤੁਹਾਡਾ? ਨਾਮ ਕੀ ਹੈ?
ਹਰਬੰਸ ਕੌਰ, ਹਰਬੰਸ ਕੌਰ।
ਹਰਬੰਸ ਕੌਰ ਜੀ, ਕਿੱਥੋਂ ਆਏ ਸੀ, ਕਿੱਥੇ ਜਾਣਾ ਸੀ ਤੁਸੀਂ?
ਮੈਂ ਜਲੰਧਰੋਂ ਨੂੰ ਜਾ ਰਹੀ ਸੀਗੀ, ਆਲਮਪੁਰ ਤੋਂ ਆਈ ਸੀ।
ਤੇ ਇਹ ਕੀ ਹੋਇਆ ਤੁਹਾਡੇ ਨਾਲ ਜਿਹੜਾ ਤੁਸੀਂ ਦੱਸਿਆ?
ਮੈਂ ਬੱਸ ਵਿੱਚ ਚੜ੍ਹਨ ਲੱਗੀ ਤੇ ਉਹ ਪਿੱਛੋਂ ਕਾਫੀ ਲੇਡੀਜ਼ ਇਕੱਠੀਆਂ ਹੋ ਕੇ ਆ ਗਈਆਂ ਤੇ ਧੱਕਾ ਮਾਰਨ ਲੱਗ ਪਈਆਂ ਤੇ ਮੈਂ ਉਹਨਾਂ ਨੂੰ ਕਿਹਾ ਰੁਕੋ ਰੁਕੋ, ਤੇ ਮੈਂ ਇੱਦਾਂ ਬੱਸ ਨੂੰ ਪਕੜਿਆ ਹੋਇਆ ਸੀ ਦੋਨੋਂ ਸਾਈਡਾਂ ਤੋਂ।
ਜੀ।
ਇੱਦਾਂ ਮੇਰਾ ਹੱਥ 'ਚ ਪਾਊਚ ਸੀਗਾ ਤੇ ਉਹ ਮੈਨੂੰ ਪਤਾ ਹੀ ਨਹੀਂ ਲੱਗਾ। ਉਹ ਪਿੱਛੇ ਉਹਨੇ ਹਟਾਤਾ ਡਰਾਈਵਰ ਨੇ, ਉਹ ਕੰਡਕਟਰ ਨੇ, ਉਹ ਪਿੱਛੇ ਨੂੰ ਹੋਈਆਂ ਵੀ ਆਧਾਰ ਕਾਰਡ ਨਹੀਂ ਚੱਲਣਾ ਉਹਨਾਂ ਨੂੰ ਉਹਨੇ ਕਿਹਾ। ਬਹੁਤ ਸਾਰੀ ਲੇਡੀ ਸੀ ਤੇ ਮੈਂ ਆਪਣਾ ਉਹ ਚੜ੍ਹ ਰਹੀ ਸੀਗੀ ਤੇ ਉਹ ਇੱਕਦਮ ਮੈਂ ਚੜ੍ਹ ਗਈ ਬੱਸ 'ਚ, ਬੈਠ ਵੀ ਗਈ। ਮੈਂ ਦੇਖਿਆ ਮੇਰਾ ਹੱਥ 'ਚ ਕੁਛ ਹੈ ਹੀ ਨਹੀਂ।
ਸੋਨੇ ਦਾ ਕੜਾ ਸੀਗਾ?
ਹਾਂ, ਸੋਨੇ ਦਾ ਸੀ, 2 ਤੋਲੇ ਦਾ ਸੀ।
ਕਿੰਨੇ ਤੋਲੇ ਦਾ? ਲਗਭਗ ਕਿੰਨੀ ਕੀਮਤ ਸੀ ਉਹਦੀ?
ਲੱਖ ਤੋਂ ਉੱਪਰ ਹੋਣੀ।
ਇਸ ਬਾਰੇ ਤੁਸੀਂ ਸ਼ਿਕਾਇਤ ਦਰਜ ਕਰਾਤੀ ਹੈ ਥਾਣੇ 'ਚ? ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਕੁਛ ਨਹੀਂ। ਸ਼ਿਕਾਇਤ ਕਰਵਾਤੀ ਤੁਸੀਂ ਥਾਣੇ?
ਹਾਂਜੀ, ਮੈਂ ਸ਼ਿਕਾਇਤ ਕਰਾ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਲੱਭਣੀ ਚਾਹੀਦੀ ਚੀਜ਼।